Yo, what's up?
ਸਾਰੀ ਦੁਨੀਆ ਨੂੰ ਪਤਾ ਵੀ ਕਿਹਨੇ ਕਿਹਦੀ ਕਿੰਨੀ ਕੁ ਹਨੇਰੀ ਉਠਾਈ ਐ ਇੱਥੇ।
Tell 'em where you from, man.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੋਰ ਕਿੱਦਾਂ, ਠੀਕ ਹੋ ਸਾਰੇ? ਤੇ ਆ ਗਏ ਕੋਠੇ ਤੇ, ਖੋਲ੍ਹਦੇ ਆ ਕਬੂਤਰ। ਤੇ ਸਵੇਰ ਦੇ ਵੱਜ ਗਏ 9 ਤੇ ਹੁਣੇ ਹੀ ਮੈਂ ਉੱਠਿਆ ਸੀ ਤੇ ਮੈਂ ਕਿਹਾ ਕੋਠੇ ਚੱਲਦੇ ਆ, ਕੱਲ੍ਹ ਦੀ ਕਬੂਤਰੀ ਨੱਠੀ ਉਹ, ਉਹਨੂੰ ਦੇਖੀਏ ਪਹਿਲਾਂ ਆਂਦੀ ਕਿ ਨਹੀਂ। ਕਬੂਤਰ ਉਡਾਉਂਦੇ ਆ ਪਹਿਲਾਂ, ਕੱਢ ਲਵਾਂ ਬਾਹਰ ਇਹਨਾਂ ਨੂੰ, ਫੇਰ ਉਡਾਉਂਦੇ ਆ। ਰੁਮਾਲ ਜ਼ਰੂਰੀ ਆ ਜੀ, ਰੁਮਾਲ ਲੈ ਕੇ ਆਇਆ ਮੈਂ ਪਹਿਲਾਂ ਥੱਲੇ। ਤੇ ਮੈਂ ਕਿਹਾ ਕਬੂਤਰ ਕੱਢਦੇ ਆ ਬਾਹਰ ਉਡਾਉਣ ਵਾਲੇ। ਕਿੱਥੇ ਗਏ, ਕਿੱਥੇ ਗਏ? ਆਹ ਬੈਠਾ ਕਬੂਤਰ। ਆਹ ਬੈਠੀ ਕਬੂਤਰੀ। ਆਹ ਬੈਠੇ ਬੱਚੇ। ਉਹ ਤੂੰ ਨਹੀਂ ਨਿਕਲਣਾ। ਲੈ। ਲਓ ਜੀ, ਚਾਰੇ ਉਡਾਉਂਦੇ ਆ। ਲੈ, ਲੈ। ਇੱਥੇ ਹੀ ਬਹਿ ਗਏ ਤਾਂ। ਕਿੱਧਰ ਗਏ? ਇਹਨਾਂ ਨੂੰ ਕੀ ਹੋ ਗਿਆ, ਅੱਜ ਕੱਲ੍ਹ ਹੀ ਨਹੀਂ ਉੱਡਦੇ ਆ। ਉੱਪਰ ਬੈਠ ਗਏ ਫੇਰ। ਲੈ, ਅੱਜ ਉੱਡਦੇ ਨਹੀਂ। ਛੱਡੋ ਪਰੇ, ਨਾ ਉੜੇ। ਦੋ ਤਾਂ ਉੱਡਦੇ ਆ, ਕੋਈ ਨਾ, ਬੈਠੇ ਰਵੇ ਉੱਪਰ ਹੀ। ਆ ਉੱਡਦੇ ਦੋਏ।
ਦੇਖਦੇ ਆ ਕਬੂਤਰੀ ਆਂਦੀ ਕਿ ਨਹੀਂ। ਜੇ ਹੋਊਗੀ ਇੱਥੇ ਕਿਤੇ ਤਾਂ ਆ ਜਾਊਗੀ, ਨਹੀਂ ਤਾਂ ਫੇਰ ਜੇ ਨੱਠ ਗਈ ਹੋਈ ਦੂਰ ਫੇਰ ਨਹੀਂ ਆਣਾ ਉਹਨੇ। ਚਲੋ ਦੱਸਦੇ ਆ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਅਸੀਂ ਉੱਪਰਲੇ ਕੋਠੇ ਤੇ ਆ ਕੇ ਅੜਾ ਤੇ ਕਬੂਤਰ, ਬੱਚੇ ਅੜਾ ਤੇ ਦੋਏ। ਉੜਦੇ ਨਹੀਂ ਸੀ, ਢੀਠ ਜਿਹੇ ਹੋ ਕੇ ਬੈਠੇ। ਹੁਣ ਉਹ ਬਹਿ ਜਾਣਾ ਉਹਨੇ ਜਾ ਕੇ, ਬੱਚੇ ਨੇ ਇੱਕ ਨੇ ਤਾਂ, ਲਾਲ ਨੇ। ਚਿੱਟਾ ਬੱਚਾ ਆ ਉੜਦਾ ਆ, ਕਬੂਤਰੀ ਆ ਉੜਦੀ ਆਪਣੀ ਮੌਜਪੁਰੀ, ਤੇ ਕਬੂਤਰ ਕੱਲਾ ਹੀ ਖੜਾ ਉੱਚਾ, ਆਹ ਦੇਖੋ ਉੜਦਾ। ਤੇ ਉਹ ਤਾਂ ਆਈ ਨਹੀਂ ਜਿਹੜੀ ਕੱਲ੍ਹ ਦੀ ਨੱਠੀ ਉਹ ਆ। 10 ਮਿੰਟ ਹੋ ਗਏ ਉੜਦੇ ਕਬੂਤਰਾਂ ਨੂੰ, ਪਰ ਹਲੇ ਤੱਕ ਨਹੀਂ ਆਈ। ਬਹਿ ਗਈ ਹੋਣੀ ਕਿਸੇ ਦੇ। ਉੱਥੇ ਚੈੱਕ ਕਰੋ ਕਬੂਤਰ ਉੜਦੇ ਕਿੰਨੇ, ਉਹ ਟੈਂਕੀ ਕੋ। ਮੁਸ਼ਕਲ ਹੀ ਆ, ਹੁਣ ਨਹੀਂ ਆਣਾ ਕਬੂਤਰੀ ਨੇ। ਬਾਕੀ ਕੋਈ ਨਾ, ਦੇਖਦੇ ਆ, ਦੱਸਦੇ ਆ ਤੁਹਾਨੂੰ ਜੇ ਆਈ ਤਾਂ। ਆਹ ਬੱਚਾ ਤਾਂ ਇਹਨੇ ਨਹੀਂ ਉੜਨਾ ਹੁਣ, ਬਸ ਹੁਣ ਬਾਹਰ ਬੈਠਣ ਜੋਗਾ ਹੀ ਰਹਿ ਗਿਆ ਇਹ, ਮੈਨੂੰ ਲੱਗਦਾ। ਬਾਕੀ ਦੇਖਦੇ ਆ ਥੋੜ੍ਹੇ ਦਿਨਾਂ ਤੱਕ। ਇਹਨੂੰ ਨਾ ਉਡਾਇਆ ਕਰਾਂਗੇ ਹਲੇ ਫੇਰ। ਆਹ ਉੜਦਾ ਚਿੱਟਾ ਬੱਚਾ ਨਾਲ ਮੌਜਪੁਰੀ ਕਬੂਤਰੀ ਤੇ ਕਬੂਤਰ ਉੱਪਰ ਆ। ਚਲੋ ਦੱਸਦੇ ਆ ਤੁਹਾਨੂੰ, ਕਰਦੇ ਆ ਸ਼ੇਅਰ। ਲਓ ਜੀ, ਟਾਈਮ 9 ਵੱਜ ਕੇ 40 ਮਿੰਟ ਹੋ ਗਏ ਆ ਤੇ ਆਪਣਾ ਚਿੱਟਾ ਬੱਚਾ ਵੀ ਗੁਆਚ ਗਿਆ। ਆਹ ਕਬੂਤਰੀ ਉੜਦੀ ਕੱਲੀ ਮੌਜਪੁਰੀ ਤੇ ਇਹਦੇ ਉੱਪਰ ਕਬੂਤਰ ਉੜਦਾ ਆ ਤੇ ਚਿੱਟਾ ਬੱਚਾ ਪਤਾ ਨਹੀਂ ਕਿੱਥੇ ਗਿਆ। ਲਾਲ ਤਾਂ ਉਹ ਬੈਠਾ ਆ ਸਾਹਮਣੇ। ਚੱਲਦੇ ਆ ਹੁਣ ਆਪਾਂ ਥੱਲੇ, ਦੇਖਦੇ ਆ ਥੱਲੇ ਜਾ ਕੇ। ਰਸਤਾ ਦੇਖੋ ਥੱਲੇ ਜਾਣ ਦਾ ਕਿੱਧਰੋਂ ਆ, ਖਤਰਨਾਕ ਜਿਹਾ ਰਸਤਾ ਹੈ, ਇੱਧਰੋਂ ਉਤਰਨਾ ਪੈਂਦਾ ਮੈਨੂੰ ਥੱਲੇ। ਜੀ 10 ਵੱਜ ਗਏ ਤੇ ਖੋਲ੍ਹਦੇ ਆ ਕਬੂਤਰ। ਬੱਚਾ ਵੀ ਨਹੀਂ ਆਇਆ, ਨਾ ਕਬੂਤਰੀ ਆਈ। ਬੱਚੇ ਦਾ ਕੁਝ ਪਤਾ ਨਹੀਂ ਲੱਗਿਆ ਕਿੱਧਰ ਨੱਠ ਗਿਆ। ਚਲੋ ਇਹਨਾਂ ਨੂੰ ਪਾਉਂਦੇ ਆ ਦਾਣੇ, ਦੇਖਦੇ ਆ ਫੇਰ ਆਈ ਜਾਣ, ਆਈ ਜਾਵੇ ਸ਼ਾਇਦ ਬੱਚਾ। ਕਬੂਤਰੀ ਦਾ ਤਾਂ ਕੁਝ ਕਹਿ ਨਹੀਂ ਸਕਦਾ। ਬੱਚਾ ਤਾਂ ਗਿੱਝਿਆ ਆ, ਉਹ ਨੱਠ ਨਹੀਂ ਸਕਦਾ ਕਿਤੇ, ਪਰ ਪਤਾ ਨਹੀਂ ਕਿੱਧਰ ਚਲ ਗਿਆ। ਮੈਂ ਧਿਆਨ ਨਹੀਂ ਦਿੱਤਾ, ਮੈਂ ਦੇਖਿਆ ਹੀ ਨਹੀਂ। ਲੈ, ਆ ਗਿਆ ਸੜਿਆ ਜਿਹਾ ਇਹ ਕਬੂਤਰ ਦੇਖ ਕੇ। ਪਤਾ ਨਹੀਂ ਕੱਲ੍ਹ ਹੀ ਨਹੀਂ ਉੜਦਾ ਇਹ। ਮੌਜਪੁਰੀ ਕਬੂਤਰੀ ਕਿੱਥੇ ਚਲ ਗਈ ਵੱਡੀ? ਕਬੂਤਰ ਹੀ ਆਇਆ। ਲਓ ਜੀ, ਇਹ ਕੀ ਹੋਈ ਜਾਂਦਾ ਮੇਰੇ ਨਾਲ? ਇਹ ਮੇਰੇ ਨਾਲ ਕੀ ਹੋਈ ਜਾਂਦਾ ਇਹ? ਹੁਣ ਕਬੂਤਰੀ ਗੁਆਚ ਗਈ ਜੀ। ਕਿੱਥੇ ਚਲ ਗਈ? ਬਾਹਰ ਬਹਿ ਗਈ ਹੋਊਗੀ। ਬਾਹਰ ਬੈਠੀ ਆ। ਇਹ ਉਹ ਦੇਖੋ, ਇਹ ਆ ਬੈਠੀ ਆ। ਚਲੋ, ਬੱਚਾ ਵੀ ਇੱਥੇ ਕਿਤੇ ਬੈਠਾ ਹੋਣਾ ਆ, ਮੇਰੇ ਹਿਸਾਬ ਨਾਲ ਬਾਹਰ ਹੀ ਬੈਠਾ ਹੋਣਾ। ਦੇਖਦੇ ਆ, ਪਾਉਂਦੇ ਆ ਇਹਨਾਂ ਨੂੰ ਦਾਣੇ, ਕਰਦੇ ਆ ਫਿਰ ਤੁਹਾਡੇ ਨਾਲ ਸ਼ੇਅਰ। ਚਿੱਟਾ ਬੱਚਾ ਆ ਗਿਆ, ਪਤਾ ਨਹੀਂ ਕਿੱਥੋਂ ਆਇਆ। ਇੱਧਰੋਂ ਕਿਤੋਂ ਆਇਆ, ਇੱਧਰੋਂ ਕਿਤੋਂ। ਮੈਨੂੰ ਉੱਥੇ ਕਾਂ ਦਿਖਿਆ ਸੀ, ਉਹ ਬਿਲਡਿੰਗ ਜਿਹੇ ਕੋਲ। ਚਲੋ, ਇੱਕ ਤਾਂ ਆ ਗਿਆ। ਹੁਣ ਉਹ ਕਬੂਤਰੀ ਆ ਜਾਵੇ ਮੌਜਪੁਰੀ। ਕਰ ਦਈਏ ਕਬੂਤਰ ਬੰਦ। ਕਬੂਤਰੀ ਵੀ ਆ ਗਈ ਸੀ ਮੌਜਪੁਰੀ। ਦੂਜੀ ਮੌਜਪੁਰੀ ਤਾਂ ਆਈ ਨਹੀਂ, ਜਿਹੜੀ ਕੱਲ੍ਹ ਦੀ ਨੱਠੀ ਆ, ਹੁਣ ਉਹਨੂੰ ਸ਼ਾਮ ਨੂੰ ਦੇਖਾਂਗੇ। ਆਪਾਂ ਨਹਾ ਨੂਹ ਕੇ ਤਿਆਰ ਹੋਈਏ, ਫਿਰ ਜਾਣਾ ਵੀ ਆ ਮੱਥਾ ਟੇਕਣ ਲਈ। ਅੱਜ ਐਤਵਾਰ ਆ। ਪਹਿਲਾਂ ਬੇਟ ਜਾਵਾਂਗੇ ਭਾਈ ਦੇ ਨਾਲ ਤੇ ਫੇਰ ਜਾਵਾਂਗੇ ਰਾਇਸਾ ਮਜਾਰੇ। ਚਲੋ, ਕਬੂਤਰ ਕਰਦੇ ਆ ਬੰਦ, ਆਪਾਂ ਹੁੰਦੇ ਆ ਨਹਾ ਕੇ ਰੈਡੀ। ਓਕੇ ਜੀ, ਮਿਲਦੇ ਆ ਫਿਰ ਤੁਹਾਨੂੰ ਨਹਾ ਨੂਹ ਕੇ। ਚਲੋ ਜੀ, ਮੈਂ ਥੱਲੇ ਨਹਾਉਂਦਾ ਪਿਆ ਸੀ, ਕਬੂਤਰੀ ਕੋਠੇ ਤੇ ਆ ਕੇ ਉੱਡਦੀ ਸੀ ਜਿਹੜੀ ਨੱਠੀ ਉਹ ਆ। ਮੈਂ ਇੱਦਾਂ ਹੀ ਆ ਗਿਆ ਉੱਪਰ। ਮੈਂ ਆਪਣੇ ਆਪ ਨੂੰ ਨਹੀਂ ਦਿਖਾ ਸਕਦਾ, ਮੈਂ ਕੱਪੜੇ ਨਹੀਂ ਪਾਏ ਹੋਏ ਆ। ਕਬੂਤਰੀ ਕਿੱਥੇ ਆ? ਕਬੂਤਰੀ ਇੱਥੇ ਹੀ ਉੱਡਦੀ ਸੀਗੀ। ਬਸ ਹੋ ਗਈ ਕਾਹਲੀ ਕਾਹਲੀ ਚ। ਪਹਿਲਾਂ ਕਬੂਤਰ ਕੱਢੇ ਬਾਹਰ। ਆਹ ਦੇਖੋ ਉੱਡਦੀ, ਆਹ ਉੱਡਦੀ ਆ। ਹੁਣ ਆ ਜਾਣਾ ਇਹਨੇ, ਭੁੱਖੀ ਹੋਊਗੀ ਕੱਲ੍ਹ ਦੀ, ਆਪੇ ਹੀ ਆਊਗੀ। ਆਹ ਕਰੋ ਚੈੱਕ ਉੱਡਦੀ। ਆਹ, ਆਹ, ਆਹ। ਕਿੱਧਰ ਗਈ? ਆ ਜਾ ਛੇਤੀ। ਆ ਗਈ ਹੈ ਜੀ।
ਆ ਲਓ ਜੀ, ਆ ਲੱਗੀ ਬਸ ਬਹਿਣ। ਬਾਹਰ ਨਾ ਬੈਠੇ ਹੁਣ, ਸਿੱਧਾ ਹੀ ਕੋਠੇ ਤੇ ਬੈਠੇ, ਫਿਰ ਮੈਂ ਬੰਦ ਕਰਕੇ ਛੇਤੀ ਛੇਤੀ ਨਹਾਵਾਂ। ਮੈਨੂੰ ਲੱਗਦਾ ਬਾਹਰ ਬਹਿ ਗਈ। ਆਈ ਨਹੀਂ, ਕਿੱਧਰ ਗਈ, ਕਿੱਧਰ ਗਈ, ਕਿੱਧਰ ਗਈ? ਬਾਹਰ ਬਹਿ ਗਈ। ਚਲੋ ਕੋਈ ਨਾ, ਆ ਜੂਗੀ ਆਪੇ ਹੀ, ਕਰਦੇ ਆ ਤੁਹਾਡੇ ਨਾਲ ਸ਼ੇਅਰ। ਨਹੀਂ, ਆ ਉੜਦੀ ਆ। ਮੈਂ ਕਿਹਾ ਬਹਿ ਗਈ ਬਾਹਰ। ਆ, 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 ਆ। ਉਹ ਆ ਜਾ ਛੇਤੀ। ਕਰਦੇ ਆ ਜੀ ਤੁਹਾਡੇ ਨਾਲ ਸ਼ੇਅਰ, ਜੇ ਆ ਗਈ ਕਬੂਤਰੀ ਤਾਂ। ਬਾਕੀ ਹਲੇ ਤਾਂ ਆਹ ਉੜਦੀ ਪਈ ਆ। ਆਹ ਦੇਖੋ ਜੀ, ਕਿੰਨੀ ਨੀਵੀਂ ਆ ਗਈ। ਹੁਣ ਬਹਿ ਜਾਵੇ ਇਹ, ਬਹਿ ਗਈ। ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਆ ਜਾ, ਆ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਖੁੱਡੇ ਤੇ ਬੈਠੂਗੀ। ਬੱਲੇ ਓ ਤੇਰੇ, ਸ਼ਾਬਾਸ਼, ਸ਼ਾਬਾਸ਼। ਮੁੜ ਆਈ ਜੀ ਕਬੂਤਰੀ ਇੱਕ ਦਿਨ ਬਾਹਰ ਰਹਿ ਕੇ। ਕਰੋ ਚੈੱਕ। ਚਲੋ, ਉੱਤਰ ਜਾ ਹੁਣ ਥੱਲੇ। ਚਲੋ ਖੁੱਡੇ ਦੇ ਵਿੱਚ, ਆਂਡੇ ਤੇ ਬੈਠੋ ਜਾ ਕੇ ਆਪਣੇ। ਹਾਂਜੀ। ਲਓ ਜੀ, ਕਬੂਤਰ ਚੈੱਕ ਕਰੋ ਕਿੱਦਾਂ ਆਏ ਸਾਰੇ ਇਹਦੇ ਦੁਆਲੇ। ਕਹਿੰਦੇ ਨੇ ਤੇਰੇ ਕਰਕੇ ਸਾਨੂੰ ਤੰਗ ਕੀਤਾ ਪਿਆ ਆ। ਚਲੋ ਜੀ, ਹੁਣ ਨਹਾਈਏ ਆਪਾਂ। ਕਬੂਤਰ ਹਲੇ ਰਹਿਣ ਦਿੰਦਾ ਖੁੱਲ੍ਹੇ ਥੋੜ੍ਹੀ ਦੇਰ। ਮੈਂ ਬੰਦ ਹੀ ਕਰ ਦਵਾਂ, ਨਹੀਂ ਤਾਂ, ਪਰ ਰਹਿਣ ਦਿੰਦਾ, ਕਬੂਤਰੀ ਦਾਣੇ ਖਾ ਲੂਗੀ, ਭੁੱਖੀ ਆਊਗੀ, ਫੇਰ ਕਰਦਾ ਬੰਦ। ਲਓ ਜੀ, ਕਰ ਦਈਏ ਕਬੂਤਰ ਬੰਦ। ਚਲ ਗਏ ਹੁਣ ਸਾਰੇ ਅੰਦਰ, ਸ਼ਾਮ ਨੂੰ ਪਾਵਾਂਗੇ ਹੁਣ ਦਾਣੇ ਇਹਨਾਂ ਨੂੰ ਇੱਕੋ ਵਾਰੀ। ਮਿਲਦੇ ਆ ਫਿਰ ਤੁਹਾਨੂੰ। ਚਲੋ, ਇਹ ਕਿੱਥੇ ਗਈ ਕਬੂਤਰੀ ਜਿਹੜੀ ਨੱਠੀ ਸੀ? ਆ ਬੈਠੀ ਐ। ਇਹ ਆਂਡਿਆਂ ਤੇ ਬਹਿ ਜਾ, ਆਂਡਿਆਂ ਤੇ ਜਾ ਕੇ, ਆਂਡੇ ਪਏ ਆ ਤੇਰੇ ਥੱਲੇ ਏਦਾਂ ਹੀ। ਇਹ ਚੱਲੇ ਆ ਹੁਣ ਆਪਾਂ ਰਾਜਾ ਸਾਹਿਬ ਮਜਾਰੇ ਮੱਥਾ ਟੇਕਣ ਲਈ। ਅਸੀਂ ਤਿੰਨ ਜਣੇ ਆ ਤੇ ਨਾਲ ਦੇ ਮੋਟਰਸਾਈਕਲ ਤੇ ਵੀ ਤਿੰਨ ਜਣੇ ਹੀ ਆ। ਮਿਲਾਂਦੇ ਤੁਹਾਨੂੰ ਬੰਦੇ ਨਾਲ ਜਾ ਕੇ। ਆ ਪਿਛਲੇ ਬੰਦੇ ਨੂੰ ਤੁਸੀਂ ਪਛਾਣ ਸਕਦੇ ਹੋ ਕੌਣ ਆ, ਦਿਖਦਾ ਹੀ ਨਹੀਂ ਆ। ਹੁਣ ਦਿਖਦਾ ਆ।
ਆ ਇੱਥੇ ਦਿਖਦਾ।
ਆਹੋ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਰਾਜਾ ਸਾਹਿਬ ਮਜਾਰੇ ਜਾ ਕੇ। ਓਕੇ ਜੀ। ਜੀ ਪਹੁੰਚ ਗਏ ਰਾਜਾ ਸਾਹਿਬ ਮਜਾਰੇ ਤੇ ਟੇਕ ਲਈਏ ਮੱਥਾ ਤੇ ਮਿਲਦੇ ਆ ਫਿਰ ਤੁਹਾਨੂੰ।
ਚਲੋ ਮਿਲਦੇ ਆ ਫਿਰ ਮੱਥਾ ਟੇਕ ਕੇ। ਟੇਕ ਆਏ ਅਸੀਂ ਮੱਥਾ ਤੇ ਚੱਲੇ ਹੁਣ ਘਰ ਨੂੰ। ਤੇ ਇੱਧਰ ਜੱਗੀ ਨਾਲ ਹੋ ਗਿਆ ਸਕੈਮ, ਜੱਗੀ ਦੀਆਂ ਹੋ ਗਈਆਂ ਚੱਪਲਾਂ ਕੈਂਸਲ। ਤੂੰ ਇੱਥੇ ਕੀ ਕਰਦਾ ਆ? ਅਮਨ ਕਿੱਥੇ ਗਿਆ?
ਅਮਨ ਉਦਾਂ ਦੁਕਾਨ ਤੇ ਗਿਆ, ਜਾਓ ਤੁਸੀਂ।
ਆਹੋ। ਚਲੋ ਚੱਲੀਏ ਜੀ ਘਰ ਨੂੰ। ਜੱਗੀ ਦੀਆਂ ਚੱਪਲਾਂ ਚੈੱਕ ਹੋ ਗਈਆਂ ਗਾਇਸ, ਕਰੋ ਚੈੱਕ। ਮਿਲਦੇ ਆ ਫਿਰ ਤੁਹਾਨੂੰ ਘਰੇ ਜਾ ਕੇ। ਆਏ ਸੀ ਰੀਲ ਬਣਾਉਣ ਤੇ ਆ ਬੰਦੇ ਦੇਖੋ ਰੀਲਾਂ ਕਿੱਦਾਂ ਬਣਾਉਂਦੇ ਆ।
ਆ ਵੀਡੀਓ ਚੈੱਕ ਕਰ।
ਆ ਕੱਪੜੇ ਖੋਲ੍ਹ ਕੇ ਕਹਿੰਦਾ ਗਰਮੀ ਬਹੁਤ ਲੱਗਦੀ ਮੈਨੂੰ। ਓ ਰੀਲਾਂ ਬਣਾ ਲਈਆਂ ਜੀ ਆਪਾਂ, ਹੁਣ ਵਿਹਲੇ ਆ।
ਚਲੋ ਚੱਲੀਏ ਯਾਰ।
ਹੁਣ ਚੱਲਦੇ ਆ ਆਪਾਂ ਘਰ ਨੂੰ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ। ਓਕੇ। ਗਾਰਡਨ ਆ ਗਏ ਆਪਾਂ ਘਰੇ ਤੇ ਖੋਲ੍ਹਦੇ ਹੁਣ ਕਬੂਤਰ, ਇਹਨਾਂ ਨੂੰ ਵੀ ਪਾ ਦਈਏ ਦਾਣੇ। ਲੇਟ ਹੋ ਗਿਆ ਅੱਜ ਥੋੜ੍ਹਾ ਜਿਹਾ, 6 ਵੱਜ ਗਏ, ਪੂਰੇ ਪੂਰੇ 6 ਵੱਜ ਗਏ। ਪਹਿਲਾਂ ਪਾਣੀ ਸਿੱਟ ਦਈਏ, ਨਹੀਂ ਤਾਂ ਕਬੂਤਰਾਂ ਨੇ ਪਾਣੀ ਪੀਣਾ। ਬਾਅਦ ਚੋਂ ਪਾਵਾਂਗੇ ਪਾਣੀ, ਪਹਿਲਾਂ ਘੁੰਮ ਫਿਰ ਲੈਣ ਥੋੜ੍ਹਾ ਜਿਹਾ। ਆ ਜਾਓ। ਭੁੱਖੇ ਆ। ਕਬੂਤਰੀ ਵੀ ਆਈ ਗਈ ਸੀ ਸਵੇਰੇ, ਹੁਣ ਹੈ ਨਹੀਂ ਸਾਡਾ ਕੋਈ ਕਬੂਤਰ ਬਾਹਰ। ਬੱਚਾ ਵੀ ਆ ਗਿਆ ਸੀ, ਉਹ ਵੀ ਨੱਠ ਗਿਆ ਸੀ। ਬਾਕੀ ਅੰਦਰ ਹੈ ਨਹੀਂ ਕੋਈ ਵੀ। ਲਓ ਜੀ, ਇੱਧਰ ਰੱਖਤਾ ਹੈ ਅੰਡੇ ਕਬੂਤਰੀ ਨੇ। ਆਹ ਕਬੂਤਰੀ ਨੇ ਰੱਖੇ ਮੌਜਪੁਰੀ ਨੇ, ਜਿਹੜਾ ਆਪਾਂ ਜੋੜਾ ਲਿਆਂਦਾ ਸੀ ਨਾ ਲੱਕੇ ਕਬੂਤਰਾਂ ਦਾ, ਲੱਕੀ ਕਬੂਤਰੀ ਨੇ ਰੱਖਤੇ ਅੰਡੇ ਲਾਲ ਕਬੂਤਰ ਦੇ ਨਾਲ। ਗਲਤ ਜੋੜਾ ਪਾ ਲਿਆ ਉਹਨੇ ਤਾਂ, ਜੋੜਾ ਕਿਹਦੇ ਨਾਲ ਪਾਉਣਾ ਸੀਗਾ? ਚਲੋ ਕੋਈ ਨਾ, ਇੱਕ ਵਾਰੀ ਇਹਦੇ ਨਾਲ ਬੱਚੇ ਲੈ ਕੇ ਦੇਖ ਲੈਂਦੇ ਆ, ਜੇ ਵਧੀਆ ਨਿਕਲ ਗਏ ਬੱਚੇ ਤਾਂ ਸਹੀ ਆ, ਨਹੀਂ ਤਾਂ ਬਾਅਦ ਚ ਫਿਰ ਉਹ ਜੋੜੇ ਨੂੰ ਅਲੱਗ ਰੱਖਾਂਗੇ। ਚਲੋ ਮਿਲਦੇ ਆ ਫਿਰ ਤੁਹਾਨੂੰ। ਓਕੇ ਜੀ, ਫਿਰ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਜੇ ਆਹ ਬਲੌਗ ਵਧੀਆ ਲੱਗਿਆ ਤੇ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਓਕੇ ਜੀ, ਬਾਏ ਬਾਏ।